ਵਰ੍ਹੇਗੰਢ ਮੌਕੇ ਅੱਜ ਸੰਗਰੂਰ ਦੇ ਵਿੱਚੋਂ ਮੰਦਰ ਸ੍ਰੀ ਮਹਾਕਾਲੀ ਦੇਵੀ ਸੰਗਰੂਰ ਤੋਂ ਸ਼ੋਭਾ ਯਾਤਰਾ ਦਾ ਆਯੋਜਨ ਹੁੰਦਾ ਤੇ ਇਹ ਯਾਤਰਾ ਸੰਗਰੂਰ ਦੇ ਵੱਖ-ਵੱਖ ਬਾਜ਼ਾਰਾਂ ਵਿੱਚੋਂ ਹੁੰਦੇ ਹੋਈ ਜਿੱਥੇ ਲੋਕਾਂ ਦੇ ਵੱਲੋਂ ਭਰਵਾਂ ਸਵਾਗਤ ਕੀਤਾ ਜਾ ਰਿਹਾ। ਇਸ ਸਮੇਂ ਅਸੀਂ ਡੀਸੀ ਕੰਪਲੈਕਸ ਦੇ ਬਾਹਰ ਖੜੇ ਹਾਂ ਪ੍ਰੇਮ ਬਸਤੀ ਰੋਡ ਤੇ, ਅਤੇ ਵੱਡੀ ਗਿਣਤੀ ਦੇ ਵਿੱਚ ਜੇਕਰ ਗੱਲ ਕਰ ਲਈਏ ਤਾਂ ਭਗਤ ਜਨਾਂ ਦੀਆਂ ਲਾਈਨਾਂ ਮੌਜੂਦ ਨੇ ਅਤੇ ਇਸ ਤਰ੍ਹਾਂ ਪ੍ਰਤੀਤ ਹੋ ਰਿਹਾ ਕਿ ਪੂਰੀ ਦਾ ਪੂਰਾ ਸੰਗਰੂਰ ਇਸ ਯਾਤਰਾ ਦੇ ਵਿੱਚ ਉਮੜ ਚੁੱਕਿਆ। ਸਾਡੇ ਨਾਲ ਪ੍ਰੋਫੈਸਰ ਸਾਹਿਬ ਖੜੇ ਨੇ। ਪ੍ਰੋਫੈਸਰ ਸਾਹਿਬ, ਕਿਸ ਤਰ੍ਹਾਂ ਵੇਖਦੇ ਹੋ ਸ਼ੋਭਾ ਯਾਤਰਾ? ਐਂ ਲੱਗ ਰਿਹਾ ਕਿ ਪੂਰੇ ਦਾ ਪੂਰਾ ਸੰਗਰੂਰ ਆ ਗਿਆ ਹੋਵੇ।
ਇੱਥੇ ਲੋਕਾਂ ਦੇ ਵਿੱਚ ਇੰਨਾ ਉਤਸ਼ਾਹ ਹੈ, ਉਹ ਇੱਥੇ ਸਾਡੇ ਸਨਾਤਨ ਧਰਮ ਦੀ ਵ੍ਰਿੱਧੀ ਵਾਸਤੇ, ਉਹਦੀ ਰੱਖਿਆ ਵਾਸਤੇ ਹਰ ਬੰਦਾ ਜਿਹੜਾ ਹੈ ਤਤਪਰ ਹੈ। ਹਰ ਬੰਦਾ ਜਿਹੜਾ ਹੈ ਐਸੇ ਭਾਵ ਲੈਂਦਾ ਹੈ ਜਿਵੇਂ ਕਿ ਉਹ ਅੱਜ ਪੂਰਾ ਹੀ ਦੀ ਪੂਰਾ ਰਾਮ ਨੂੰ ਸਮਰਪਿਤ ਹੈ ਔਰ ਸਨਾਤਨ ਧਰਮ ਨੂੰ ਸਮਰਪਿਤ ਹੈ। ਅਸੀਂ ਸਾਰੇ ਮਿਲ ਕੇ ਆਪਣੇ ਸਨਾਤਨ ਧਰਮ ਨੂੰ ਉਚਾਈਆਂ ਤੇ ਲੈ ਕੇ ਜਾਣਾ ਚਾਹੁੰਦੇ ਹਾਂ ਤੇ ਸਾਰੇ ਵੱਖ-ਵੱਖ ਲੋਕ ਜਿਹੜੇ ਹੈ ਉਹ ਸਾਡਾ ਸਾਥ ਦੇ ਰਹੇ ਨੇ। ਜੈ ਸ਼੍ਰੀ ਰਾਮ।
ਬਿਲਕੁਲ, ਸਾਡੇ ਨਾਲ ਕੁਝ ਹੋਰ ਮੌਜੂਦ। ਕੀ ਨਾਮ ਹੈ ਸਰ?
ਵਿਜੇ ਕੁਮਾਰ ਸਿੰਗਲਾ।
ਸਿੰਗਲਾ ਸਾਹਿਬ, ਕਿਸ ਤਰ੍ਹਾਂ ਵੇਖਦੇ ਹੋ ਅੱਜ ਜਨ ਸੈਲਾਬ ਉਮੜਿਆ ਇਸ ਸ਼ੋਭਾ ਯਾਤਰਾ 'ਚ?
ਸ਼ੋਭਾ ਯਾਤਰਾ ਬਹੁਤ ਜੋਸ਼ ਨਾਲ ਚੱਲ ਰਹੀ ਹੈ। ਭਗਤਾਂ ਦੇ ਵਿੱਚ ਬਹੁਤ ਜੋਸ਼ ਹੈ ਤੇ ਲੋਕਾਂ ਵੱਲੋਂ ਵੱਖ ਵੱਖ ਸਟਾਲਾਂ ਲਾ ਕੇ ਭਗਤਾਂ ਦੀ ਸੇਵਾ ਕੀਤੀ ਜਾ ਰਹੀ ਹੈ ਅਤੇ ਸਨਾਤਨ ਧਰਮ ਦੀ ਉਚਾਈ ਲਈ ਬਹੁਤ ਜ਼ੋਰ ਸ਼ੋਰ ਚੱਲ ਰਿਹਾ। Thank you.
ਜੀ ਬਿਲਕੁਲ, ਤਾਂ ਕਹਿ ਰਹੇ ਨੇ ਕਿ ਅੱਜ ਇਸ ਸ਼ੋਭਾ ਯਾਤਰਾ ਦੇ ਵਿੱਚ ਜਨ ਸੈਲਾਬ ਉਮੜਿਆ ਹੋਇਆ ਨਜ਼ਰ ਆਉਂਦਾ। ਕਿਤੇ ਦੁੱਧ ਦੇ ਲੰਗਰ ਚੱਲ ਰਹੇ ਨੇ, ਕਿਤੇ ਸਮੋਸਿਆਂ ਦੇ ਲੰਗਰ ਚੱਲ ਰਹੇ ਨੇ, ਕਿਤੇ ਪੀਜ਼ਿਆਂ ਦੇ ਲੰਗਰ ਚੱਲ ਰਹੇ ਨੇ। ਗੁਪਤਾ ਜੀ, ਕਿਸ ਤਰ੍ਹਾਂ ਵੇਖਦੇ ਹੋ ਸ਼ੋਭਾ ਯਾਤਰਾ ਨੂੰ?
ਸ਼ੋਭਾ ਯਾਤਰਾ ਬਹੁਤ ਵਧੀਆ ਹੋ ਰਹੀ ਹੈ। ਤੀਜੀ ਸ਼ੋਭਾ ਯਾਤਰਾ ਹੈ। ਜਦੋਂ ਦਾ ਰਾਮ ਮੰਦਿਰ ਜੀ ਪ੍ਰਾਣ ਪ੍ਰਤਿਸ਼ਠਾ ਕਰਾਈ ਹੈ, ਬਹੁਤ ਸੋਹਣੀ ਸਾਡੇ ਸ਼ਹਿਰ ਦੇ ਵਿੱਚ ਮੇਰੇ ਖਿਆਲ ਇਹੀ ਸ਼ੋਭਾ ਯਾਤਰਾ ਨਹੀਂ ਨਿਕਲਦੀ ਜਿੰਨੀ ਸ਼ੋਭਾ ਯਾਤਰਾ ਇੰਨੀ ਵਧੀਆ ਨਿਕਲ ਰਹੀ ਹੈ ਤੇ ਲੋਕ ਪੂਰੇ ਤਨ ਮਨ ਧਨ ਦੇ ਨਾਲ ਇਸ ਸ਼ੋਭਾ ਯਾਤਰਾ ਵਿੱਚ ਸ਼ਾਮਲ ਹੋਏ ਹੋਏ ਨੇ। ਜਗ੍ਹਾ ਜਗ੍ਹਾ ਸਟਾਲਾਂ ਲੱਗੀਆਂ ਹੋਈਆਂ, ਕਿਤੇ ਸਮੋਸਿਆਂ ਦੀਆਂ, ਕਿਤੇ ਬਿਸਕੁਟਾਂ ਦੀਆਂ, ਕਿਤੇ ਦੁੱਧ ਦੀ ਹੈ, ਕਿਤੇ ਚਾਹ ਦੀ ਹੈ, ਕਿਤੇ ਕਾਸੇ ਦੀ ਹੈ, ਵੀ ਲੋਕਾਂ ਨੂੰ ਬਹੁਤ ਵੱਡੀ ਖੁਸ਼ੀ ਹੈ। ਇਹ ਜੀ ਸ਼ੋਭਾ ਯਾਤਰਾ ਅਸੀਂ ਤਾਂ ਪਹਿਲਾਂ ਦੇਖੀ ਨਹੀਂ ਕਿਤੇ, ਜੇ ਸ਼ੋਭਾ ਯਾਤਰਾ ਉਹਦੀ ਨਿਕਲਣ ਲੱਗੀ ਹੈ।
ਜੈ ਸਿਆ ਰਾਮ।
ਬਿਲਕੁਲ, ਗੁਪਤਾ ਜੀ ਦਾ ਕਹਿਣਾ ਕਿ ਤੀਸਰੀ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਪਰ ਉੱਥੇ ਹੀ ਜੇਕਰ ਗੱਲ ਕਰ ਲਈਏ ਤਾਂ ਕੁਝ ਹੋਰ ਸਾਡੇ ਨਾਲ ਭਗਤ ਜਨ ਮੌਜੂਦ ਨੇ, ਗੱਲ ਕਰ ਲੈ। ਕੀ ਨਾਮ ਹੈ ਜੀ?
ਅਰੁਣ ਕੁਮਾਰ ਜੀ।
ਅਨੂਪ, ਕਿਸ ਤਰ੍ਹਾਂ ਵੇਖਦੇ ਹੋ ਸ਼ਹਿਰ ਸੰਗਰੂਰ ਦੇ ਵਿੱਚ ਅੱਜ?
ਸਾਰੇ ਸ਼ਹਿਰ ਦੇ ਵਿੱਚ ਬਹੁਤ ਹੀ ਜ਼ਿਆਦਾ ਉਤਸ਼ਾਹ ਹੈ ਰਾਮਲੀਲਾ ਦੇ ਲਈ। ਅੱਜ ਰਾਮ ਜੀ ਦਾ ਆਪਣਾ ਸਾਲ ਹੋ ਗਿਆ ਮੰਦਿਰ ਬਣੇ ਨੂੰ ਤੇ ਪੂਰੀ ਦੁਨੀਆ, ਪੂਰਾ ਸ਼ਹਿਰ ਸੜਕਾਂ ਤੇ ਹੈ, ਪੂਰੀ ਸ਼ੋਭਾ ਯਾਤਰਾ ਦੇ ਵਿੱਚ ਸ਼ਾਮਲ ਨੇ। ਕੀ ਬੱਚੇ, ਕੀ ਮਹਿਲਾਵਾਂ, ਕੀ ਭੈਣਾਂ, ਕੀ ਭਾਈ, ਪੂਰਾ ਹੀ ਹੁੰਮ ਹੁਮਾਂਦਾ 2-3 ਕਿਲੋਮੀਟਰ ਦਾ ਸ਼ੋਭਾ ਯਾਤਰਾ ਹੈ ਤੇ ਵਿਸ਼ਾਲ ਲੰਗਰ ਲੱਗੇ ਹੋਏ ਹੈ ਸਾਰੇ ਇਲਾਕਿਆਂ 'ਚ, ਕਿਤੇ ਸਮੋਸਾ, ਕਿਤੇ ਟਿੱਕੀ, ਕਿਤੇ ਪਾਣੀ, ਕਿਤੇ ਦੁੱਧ। ਬਹੁਤ ਹੀ ਉਤਸ਼ਾਹ ਹੈ ਜੀ, ਰਾਮਮय ਹੋਇਆ ਪਿਆ ਸ਼ਹਿਰ।
ਮੈਨੂੰ ਲੱਗਦਾ ਤੁਹਾਨੂੰ ਵੀ ਬਹੁਤ ਉਤਸ਼ਾਹ।
ਬਹੁਤ ਜ਼ਿਆਦਾ ਉਤਸ਼ਾਹ ਹੈ ਜੀ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਆ ਸਰ ਖੜੇ ਨੇ, ਗੱਲ ਕਰ ਲੈਣਾ। ਕੀ ਨਾਮ ਹੈ ਜੀ?
ਕ੍ਰਿਸ਼ਨ ਲਾਲ।
ਕ੍ਰਿਸ਼ਨ ਲਾਲ ਜੀ, ਕਿਸ ਤਰ੍ਹਾਂ ਵੇਖਦੇ ਹੋ ਤੀਸਰੀ ਸ਼ੋਭਾ ਯਾਤਰਾ, ਪਰ ਸੰਗਰੂਰ ਰੰਗ ਦੇ ਵਿੱਚ ਰੰਗ ਆ?
ਬਹੁਤ ਵਧੀਆ ਦੇਖ ਰਿਹਾ ਜੀ, ਬਹੁਤ ਰਾਮ ਦੀ ਕਿਰਪਾ ਹੈ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ। ਕਹਿੰਦੇ ਨੇ ਕਿ ਜੋ ਪ੍ਰਭੂ ਸ਼੍ਰੀ ਰਾਮ ਦੀ ਕਿਰਪਾ, ਜੋ ਅੱਜ ਸ਼ੋਭਾ ਯਾਤਰਾ ਦਾ ਆਯੋਜਨ ਕੀਤਾ ਜਾ ਰਿਹਾ, ਵੱਡੀ ਗਿਣਤੀ ਦੇ ਵਿੱਚ ਜੇਕਰ ਗੱਲ ਕਰ ਲਈਏ ਤਾਂ ਸ਼ੋਭਾ ਯਾਤਰਾ ਦੇ ਵਿੱਚ ਭਗਤ ਜਨ, ਸ਼ਹਿਰ ਵਾਸੀ ਮੌਜੂਦ ਨੇ ਅਤੇ ਥਾਂ ਥਾਂ ਦੇ ਉੱਤੇ ਉਹਨਾਂ ਦਾ ਭਰਵਾਂ ਸਵਾਗਤ ਕੀਤਾ ਜਾ ਰਿਹਾ। ਕਿਤੇ ਫੁੱਲਾਂ ਦੇ ਨਾਲ ਸਵਾਗਤ ਕੀਤਾ ਜਾ ਰਿਹਾ, ਕਿਤੇ ਲੰਗਰ ਲੱਗੇ ਹੋਏ ਨੇ। ਥਾਂ ਥਾਂ ਦੇ ਉੱਤੇ ਆਖਿਆ ਜਾਵੇ ਤਾਂ ਇਸ ਸ਼ੋਭਾ ਯਾਤਰਾ ਦਾ ਭਰਵਾਂ ਸਵਾਗਤ ਵੀ ਕੀਤਾ ਜਾ ਰਿਹਾ। ਤੇ ਅਸੀਂ ਕੁਝ ਹੋਰ ਜੋ ਸ਼ਰਧਾਲੂ ਨੇ ਉਹਨਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਸ਼ੋਭਾ ਯਾਤਰਾ ਦਾ ਦਿਨ ਅੱਜ ਪੂਰੇ ਸੰਗਰੂਰ ਦੇ ਵਿੱਚ ਵਿਆਹ ਵਰਗਾ ਮਾਹੌਲ ਬਣਿਆ ਹੋਇਆ। ਪਿਛਲੇ ਕਈ ਦਿਨਾਂ ਤੋਂ ਸੰਗਰੂਰ ਨੂੰ ਦੁਲਹਨ ਵਾਂਗੂ ਸਜਾਇਆ ਹੋਇਆ ਸੀ, ਕਿਉਂਕਿ ਅੱਜ ਸ਼ੋਭਾ ਯਾਤਰਾ ਦਾ ਦਿਨ ਸੀ ਅਤੇ ਤੀਸਰੀ ਜੋ ਸ਼ੋਭਾ ਯਾਤਰਾ ਅਯੋਧਿਆ ਦੇ ਵਿੱਚ ਜਦੋਂ ਰਾਮ ਮੰਦਰ ਬਣਦਾ ਤਾਂ ਉਸ ਤੋਂ ਬਾਅਦ ਜਦੋਂ ਸ਼ੋਭਾ ਯਾਤਰਾ ਕੱਢਣ ਲੱਗਦੇ ਨੇ। ਇਹਨਾਂ ਨਾਲ ਗੱਲ ਕਰਦੇ ਆ ਜੋ ਬੈਠੇ ਨੇ। ਹਾਂਜੀ, ਕਿਵੇਂ ਦੇਖਦੇ ਹੋ ਸ਼ੋਭਾ ਯਾਤਰਾ?
ਮੈਂ ਦੇਖ ਰਹੀ ਹਾਂ, ਬਹੁਤ ਰੌਣਕਾਂ ਨੇ। ਪ੍ਰਮਾਤਮਾ ਕਰੇ ਤੁਹਾਨੂੰ ਵੀ ਬਹੁਤ ਰੌਣਕਾਂ 'ਚ, ਤੁਸੀਂ ਵੀ ਰੌਣਕਾਂ ਤੇ ਅਸੀਂ ਵੀ ਰੌਣਕਾਂ 'ਚ। ਬਹੁਤ ਸੋਹਣਾ।
ਵਧੀਆ ਲੱਗ ਰਿਹਾ।
ਬਹੁਤ ਸੋਹਣਾ। ਪ੍ਰਮਾਤਮਾ ਦੇਖੋ ਨਾ, ਹਰ ਕਿਤੇ ਸਭ ਇੱਕੋ ਹੀ ਪਰਮਾਤਮਾ ਹੈ। ਠੀਕ ਹੈ ਜੀ, ਸਭ 14 ਰਤਰਾ।
ਪਹਿਲਾਂ ਵੀ ਆਏ ਹੋ ਦੋ ਜਿਹੜੀ ਸ਼ੋਭਾ ਯਾਤਰਾ?
ਅਸੀਂ ਜਦੋਂ ਫਸਟ ਟਾਈਮ ਵੀ ਨਿਕਲੀ ਸੀ ਉਦੋਂ ਵੀ ਸੀਗੇ, ਸੈਕਿੰਡ ਟਾਈਮ ਵੀ, ਹੁਣ ਵੀ ਹੈਗੇ ਆ। ਹਮੇਸ਼ਾ ਪਰਮਾਤਮਾ ਕਰੇ ਸਾਨੂੰ ਨਾਲ ਜੋੜੀ ਰੱਖੇ।
ਲਗਾਤਾਰ ਸ਼ਹਿਰ ਸੰਗਰੂਰ ਦੇ ਵਿੱਚ ਸ਼ੋਭਾ ਯਾਤਰਾ ਦਾ ਆਯੋਜਨ ਕੀਤਾ ਜਾ ਰਿਹਾ। ਬਗੀਚੀ ਵਾਲਾ ਮੰਦਿਰ ਦੇ ਬਾਹਰ ਅਸੀਂ ਪਹੁੰਚੇ ਹਾਂ, ਜਿੱਥੇ ਪ੍ਰਧਾਨ ਜੀ ਖੜੇ ਨੇ, ਹੋਰ ਅਹੁਦੇਦਾਰ ਖੜੇ ਨੇ, ਪਕੌੜਿਆਂ ਦਾ ਲੰਗਰ ਲਗਾਇਆ ਗਿਆ। ਪ੍ਰਧਾਨ ਜੀ, ਕਿਸ ਤਰ੍ਹਾਂ ਵੇਖਦੇ ਹੋ ਤੀਸਰੀ ਸ਼ੋਭਾ ਯਾਤਰਾ? ਪਰ ਮੈਨੂੰ ਲੱਗਦਾ ਕਿ ਪੂਰੇ ਦਾ ਪੂਰਾ ਸੰਗਰੂਰ ਇਸ ਸ਼ੋਭਾ ਯਾਤਰਾ ਦੇ ਵਿੱਚ ਸ਼ਾਮਲ ਹੋ ਗਿਆ।
ਪਹਿਲਾਂ ਤਾਂ ਸਾਰੇ ਪ੍ਰਭੂ ਭਗਤਾਂ ਨੂੰ ਜੈ ਸ਼੍ਰੀ ਰਾਮ। ਬਾਕੀ ਜੋ ਅਯੋਧਿਆ ਵਿੱਚ ਰਾਮ ਮੰਦਿਰ ਜੀ ਦਾ ਸਥਾਪਨਾ ਹੋਈ ਸੀ, ਉਸ ਦੇ ਲਕਸ਼ ਜਿਹੜੀ ਤੀਸਰੀ ਯਾਤਰਾ ਨਿਕਲ ਰਹੀ ਆ, ਉਹ ਬਹੁਤ ਵਧੀਆ ਤਰੀਕੇ ਨਾਲ ਕੱਢ ਰਹੇ ਨੇ। ਬਹੁਤ ਰਸ਼ ਆ, ਭਗਤਾਂ 'ਚ ਬੜਾ ਉਤਸ਼ਾਹ, ਬਹੁਤ ਵਧੀਆ ਤਰੀਕੇ ਨਾਲ ਥਾਂ ਥਾਂ ਲੰਗਰ ਲੱਗੇ ਹੋਏ ਨੇ ਔਰ ਵਧੀਆ ਤਨੋਂ ਮਨੋਂ ਧਨੋਂ ਲੋਕ ਬਹੁਤ ਵਧੀਆ ਤਰੀਕੇ ਨਾਲ ਸੇਵਾ ਕਰ ਰਹੇ ਨੇ ਔਰ ਨਾਲ ਜਾ ਰਹੇ ਨੇ।
ਨਾਲ ਜਾਣਾ। ਕੀ ਨਾਮ ਹੈ ਜੀ?
ਸਤਪਾਲ ਸਿੰਗਲਾ ਜੀ।
ਸਿੰਗਲਾ ਸਾਹਿਬ, ਕਿਸ ਤਰ੍ਹਾਂ ਵੇਖਦੇ ਹੋ ਤੀਸਰੀ ਸ਼ੋਭਾ ਯਾਤਰਾ ਤੇ ਉਤਸ਼ਾਹ ਬੜਾ?
ਬਹੁਤ ਜ਼ਿਆਦਾ ਉਤਸ਼ਾਹ ਹੈ ਜੀ। ਤੀਸਰੀ ਵਰ੍ਹੇਗੰਢ ਦੇ ਉੱਤੇ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ। ਸਾਰੇ ਸ਼ਹਿਰ ਦੇ ਵਿੱਚ ਪੂਰਾ ਉਤਸ਼ਾਹ ਹੈ, ਜਗ੍ਹਾ ਜਗ੍ਹਾ ਲੰਗਰ ਲੱਗੇ ਹੋਏ ਨੇ। ਸਾਡੇ ਵੱਲੋਂ ਹੀ ਪ੍ਰਾਚੀਨ ਸ਼ਿਵ ਮੰਦਰ ਬਗੀਚੀ ਵਾਲਾ ਕਮੇਟੀ ਵੱਲੋਂ ਵੀ ਅਸੀਂ ਪਕੌੜੇ ਦਾ ਲੰਗਰ ਲਗਾਇਆ ਹੈ ਤੇ ਸਾਰਿਆਂ ਨੂੰ ਉਤਸ਼ਾਹ ਹੈ। ਜੈ ਸ਼੍ਰੀ ਰਾਮ ਜੀ, ਜੈ ਸ਼੍ਰੀ ਰਾਮ।
ਕਿਸ ਤਰ੍ਹਾਂ ਦੇਖਦੇ ਹੋ, ਕਿਉਂਕਿ ਪਹਿਲੇ ਹੀ ਸ਼ੋਭਾ ਯਾਤਰਾ ਤਾਂ ਮੰਨਦੇ ਆ ਵੀ ਬੜਾ ਉਤਸ਼ਾਹ ਸੀ ਵੀ ਰਾਮ ਪ੍ਰਤਿਸ਼ਠਾ ਹੋਣੀ ਆ, ਪਰ ਅੱਜ ਤੀਸਰੀ ਸ਼ੋਭਾ ਯਾਤਰਾ ਮੌਕੇ ਬੱਚਾ ਬੱਚਾ, ਬਜ਼ੁਰਗ ਹੋਣ, ਬੱਚੇ ਹੋਣ, ਔਰਤਾਂ ਹੋਣ, ਨੌਜਵਾਨ ਹੋਣ, ਇਸ ਸ਼ੋਭਾ ਯਾਤਰਾ ਵਿੱਚ ਨਜ਼ਰ ਆਉਂਦੇ ਨੇ।
ਸਾਨੂੰ ਤਾਂ ਅੱਜ ਵੀ ਬਹੁਤ ਐ ਲੱਗ ਰਿਹਾ ਵੀ ਜਿਵੇਂ ਪਹਿਲੀ ਵਾਰ ਆਈ ਸੀਗੀ, ਉਸ ਤਰ੍ਹਾਂ ਹੀ ਉਤਸ਼ਾਹ ਨਾਲ ਸਾਰਾ ਪ੍ਰੋਗਰਾਮ ਚੱਲ ਰਿਹਾ ਹੈ। ਜੈ ਸ਼੍ਰੀ ਰਾਮ ਜੀ, ਜੈ ਸ਼੍ਰੀ।
ਇਹ ਬਿਲਕੁਲ ਇਹਨਾਂ ਦਾ ਕਹਿਣਾ ਕਿ ਸ਼ੋਭਾ ਯਾਤਰਾ ਦੇ ਵਿੱਚ ਜਿਸ ਤਰ੍ਹਾਂ ਪਹਿਲੀ ਸ਼ੋਭਾ ਯਾਤਰਾ ਦੇ ਵਿੱਚ ਉਤਸ਼ਾਹ ਸੀ, ਉਹ ਸੀ, ਉਸ ਤੋਂ ਵੱਧ ਤੀਸਰੀ ਸ਼ੋਭਾ ਯਾਤਰਾ ਦੇ ਵਿੱਚ ਉਤਸ਼ਾਹ ਨਜ਼ਰ ਆਉਂਦਾ। ਥਾਂ ਥਾਂ ਦੇ ਉੱਤੇ ਲੰਗਰ ਲੱਗੇ ਹੋਏ ਨੇ, ਫੁੱਲਾਂ ਦੀ ਵਰਖਾ ਕੀਤੀ ਜਾ ਰਹੀ ਹੈ, ਲੋਕਾਂ 'ਚ ਕਾਫੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਇਸ ਸ਼ੋਭਾ ਯਾਤਰਾ ਮੌਕੇ। ਕੈਮਰਾਮੈਨ ਜਤਿੰਦਰਪਾਲ ਲੋਟੇ ਨਾਲ ਹਰਜੀਤ ਸਿੰਘ ਸਿੱਧੂ, GDS news, Sangrur.